ਆਦਰਨੀਯ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਉਸ ਮਹਾਨ ਰਹਿਬਰ, ਦੁਖੀਆਂ ਦੇ ਹਮਦਰਦ, ਤਤਵੇਤਾ, ਦੀਰਘਦਰਸ਼ੀ, ਬ੍ਰਹਮਲੀਨ 108 ਸਤਿਗੁਰ ਸਵਾਮੀ ਸਰਵਣਦਾਸ ਮਹਾਰਾਜ ਜੀ ਦੀ 52ਵੀਂ ਬਰਸੀ ਸਮਾਗਮ ਸਮੁੱਚੀਆਂ ਸੰਗਤਾਂ ਦੇਸ਼ ਵਿਦੇਸ਼ ਵਿੱਚ ਵਸਦੀਆਂ Ravidassia ਧਰਮ ਦੇ ਧਰਮ ਗੁਰੂ ਸਤਿਗੁਰ ਸਵਾਮੀ ਨਿਰੰਜਣ ਦਾਸ ਮਹਾਰਾਜ ਜੀ ਦੀ ਸਰਪ੍ਰਸਤੀ ਹੇਠ ਔਰ ਦਿਸ਼ਾ ਨਿਰਦੇਸ਼ ਹੇਠ ਬੜੀਆਂ ਚਾਵਾਂ ਔਰ ਸੱਧਰਾਂ ਦੇ ਨਾਲ ਮਨਾਉਣ ਜਾ ਰਹੀਆਂ ਨੇ ਔਰ ਮਨਾ ਰਹੀਆਂ ਨੇ। ਸਤਿਗੁਰ ਸਵਾਮੀ ਸਰਵਣਦਾਸ ਮਹਾਰਾਜ ਜੀ ਬਠਿੰਡੇ ਦੀ ਧਰਤੀ ਤੋਂ ਸਤਿਗੁਰ ਸਵਾਮੀ ਬਾਬਾ ਪਿੱਪਲਦਾਸ ਮਹਾਰਾਜ ਜੀ ਔਰ ਸਤਿਗੁਰ ਸਵਾਮੀ ਸਰਵਣਦਾਸ ਮਹਾਰਾਜ ਜੀ ਉਸ ਵਕਤ 5 ਵਰਸ਼ ਦੇ ਸਨ। ਦੁਨੀਆ ਦਾ ਭ੍ਰਮਣ ਕਰਦੇ ਹੋਏ ਜਲੰਧਰ ਦੇ ਰੇਲਵੇ ਸਟੇਸ਼ਨ ਤੇ ਪਹੁੰਚੇ ਔਰ ਪਿੰਡ ਬੱਲਾਂ ਦਾ ਇਨਸਾਨ, ਉਸ ਵਕਤ ਦਾ ਭਗਤ ਸਰਦਾਰ ਵਜੀਤ ਸਿੰਘ ਜੀ ਔਰ ਮਹਾਂਪੁਰਸ਼ਾਂ ਨੇ ਪੁੱਛਿਆ ਕਿ ਆਪ ਜੀ ਨੇ ਕਿੱਥੇ ਜਾਣਾ ਹੈ? ਔਰ ਉਹਨਾਂ ਨੇ ਕਿਹਾ ਕਿ ਅਸੀਂ ਬੱਲਾਂ ਨਗਰੀ ਜਾਣਾ ਹੈ। ਔਰ ਵਜੀਤ ਸਿੰਘ ਜੀ ਦੇ ਗੱਡੇ ਦੇ ਉੱਤੇ ਬਹਿ ਕੇ ਚੜ੍ਹਦੇ ਪਾਸੇ ਜੰਡ ਦੇ ਦਰਖਤ ਤੇ ਸਤਿਗੁਰ ਸਵਾਮੀ ਬਾਬਾ ਪਿੱਪਲਦਾਸ ਮਹਾਰਾਜ, ਸਤਿਗੁਰ ਸਵਾਮੀ ਸਰਵਣਦਾਸ ਮਹਾਰਾਜ ਜੀ ਇਸ ਨਗਰੀ ਨੂੰ ਭਾਗ ਲਾਉਣ ਆਏ, ਕਿਉਂਕਿ ਉਸ ਨਗਰੀ ਦੇ ਵਿੱਚ ਆਉਂਦੇ ਨੇ ਔਰ ਇਲਾਕੇ ਦੇ ਵਿੱਚ ਔਰ ਉਹਨਾਂ ਮਹਾਂਪੁਰਸ਼ਾਂ ਨੇ ਇਸ ਨਗਰੀ ਨੂੰ ਭਾਗ ਲਾਏ ਔਰ Ravidassia ਧਰਮ ਦੇ ਧਰਮ ਗੁਰੂ ਕਹਿਲਾਏ। ਅੱਜ ਤੋਂ 1964 ਈਸਵੀ ਦੇ ਵਿੱਚ ਸਤਿਗੁਰ ਸਵਾਮੀ ਸਰਵਣਦਾਸ ਮਹਾਰਾਜ ਜੀ ਨੇ ਰਵਿਦਾਸੀਆਂ ਦਾ ਗੁਰੂ ਘਰ ਆਦਿ ਜੋ ਜੱਦੀ ਸਾਡਾ ਗੁਰੂ ਘਰ ਹੈ, ਉਸ ਦੇ ਉੱਤੇ 1964 ਵਿੱਚ ਲਿਖਵਾ ਦਿੱਤਾ ਸੀ। ਧੰਨ ਧੰਨ ਸਤਿਗੁਰ ਸਵਾਮੀ ਗਰੀਬਦਾਸ ਮਹਾਰਾਜ ਜੀ ਔਰ ਸਤਿਗੁਰ ਸਵਾਮੀ ਨਿਰੰਜਣ ਦਾਸ ਮਹਾਰਾਜ ਜੀ ਦੀ ਅਪਾਰ ਕਿਰਪਾ, ਜਿਨ੍ਹਾਂ ਨੇ ਸਮੁੱਚੀਆਂ ਸੰਗਤਾਂ ਨੂੰ ਦੇਸ਼ ਵਿਦੇਸ਼ ਵਿੱਚ ਜਾ ਕੇ ਲਾਮਬੰਦ ਕਰਕੇ ਇੱਕ ਝੰਡੇ ਦੇ ਥੱਲੇ ਇਕੱਤਰਿਤ ਕੀਤਾ ਔਰ ਸਮੁੱਚੀ ਮਾਨਵਤਾ ਨੂੰ ਇੱਕ ਲੜੀ ਦੇ ਉੱਤੇ ਪਰੋਇਆ। ਔਰ ਜਦੋਂ ਸਾਡੀ ਮਾਨਵਤਾ ਭੁੱਲੀ ਭਟਕੀ ਵੱਖ-ਵੱਖ ਧਰਮਾਂ ਦੇ ਵਿੱਚ ਪ੍ਰਵੇਸ਼ ਕਰ ਰਹੀ ਸੀ, ਸਤਿਗੁਰ ਸਵਾਮੀ ਰਾਮਾਨੰਦ ਮਹਾਰਾਜ ਜੀ ਦਾ ਅਸੀਂ ਦੇਣ ਨਹੀਂ ਦੇ ਸਕਦੇ। ਉਹਨਾਂ ਨੇ ਪ੍ਰਚਾਰ ਪ੍ਰਸਾਰ ਕਰਕੇ ਸਤਿਗੁਰ ਸਵਾਮੀ ਗਰੀਬਦਾਸ ਮਹਾਰਾਜ ਜੀ ਦੀ ਸਰਪ੍ਰਸਤੀ ਹੇਠ ਔਰ ਉਹਨਾਂ ਦੇ ਆਦੇਸ਼ ਅਨੁਸਾਰ ਸਮੁੱਚੀ ਮਾਨਵਤਾ ਨੂੰ ਹਰ ਦੇ ਝੰਡੇ ਥੱਲੇ ਇਕੱਤਰਿਤ ਕੀਤਾ ਔਰ ਸਤਿਗੁਰ ਸਵਾਮੀ ਸਰਵਣਦਾਸ ਮਹਾਰਾਜ ਜੀ ਨੇ ਆਪਣੀ ਦਿਵ ਦ੍ਰਿਸ਼ਟੀ ਰਾਹੀਂ ਸਮੁੱਚੀ ਮਾਨਵਤਾ ਨੂੰ ਉਹ ਮੱਕਾ ਬਣਾ ਕੇ ਦਿੱਤਾ, ਜਿਸ ਦੀ ਉਸ ਵਕਤ ਦੀ ਸੰਗਤ ਸਤਿਗੁਰ ਸਵਾਮੀ ਸਰਵਣਦਾਸ ਮਹਾਰਾਜ ਨੂੰ ਬੇਨਤੀ ਕਰਦੀ ਸੀ, ਹੇ ਅਕਾਲ ਪੁਰਖ, ਹਿੰਦੂ, ਮੁਸਲਮਾਨ ਔਰ ਸਿੱਖ ਆਪਣੇ ਅਦਾਰਿਆਂ ਦੇ ਔਰ ਧਾਰਮਿਕ ਭਾਵਨਾ ਦੇ ਅਨੁਸਾਰ ਉਹ ਦਰਬਾਰ ਸਾਹਿਬ ਜਾਂਦੇ ਨੇ, ਪੌਂਟਾ ਸਾਹਿਬ ਜਾਂਦੇ ਨੇ ਔਰ ਇਹ ਜੋ ਲੋਕ ਹਿੰਦੂ ਨੇ, ਉਹ ਆਪਣੇ ਧਾਮਾਂ ਤੇ ਜਾਂਦੇ ਨੇ, ਚਾਰੋਂ ਧਾਮਾਂ ਤੇ ਜਾਂਦੇ ਨੇ, ਬਦਰੀਨਾਥ, ਕੇਦਾਰਨਾਥ, ਔਰ ਮੁਸਲਮਾਨ ਜੋ ਹਜ ਕਰਨ ਮੱਕੇ ਜਾਂਦੇ ਨੇ। Ravidassia ਕੌਮ ਕਿੱਧਰ ਨੂੰ ਜਾਵੇ ਜੀ? ਸਤਿਗੁਰੂ ਸਵਾਮੀ ਸਰਵਣਦਾਸ ਮਹਾਰਾਜ ਨੇ ਆਦੇਸ਼ ਦਿੱਤਾ, ਜਦੋਂ ਵਕਤ ਆਵੇਗਾ ਅਸੀਂ ਆਪ ਜੀ ਨੂੰ ਆਲੀਸ਼ਾਨ ਗੁਰੂ ਘਰ ਬਣਾ ਕੇ ਦੇਵਾਂਗੇ ਔਰ ਆਪ ਵੀ ਉਸ ਆਲੀਸ਼ਾਨ ਗੁਰੂ ਘਰ ਦੇ ਦਰਸ਼ਨ ਦਿਦਾਰੇ ਕਰਕੇ ਆਪਣਾ ਜੀਵਨ ਸਫਲ ਕਰੋਗੇ। ਕਿਉਂਕਿ ਜਦੋਂ ਮੁਸਲਮਾਨ ਔਰ ਜੋ ਸਿੱਖਿਜ਼ਮ, ਹਿੰਦੂਇਜ਼ਮ ਆਪਣੀਆਂ ਜੋ ਸਮਾਜਿਕ ਰਸਮਾਂ ਨੂੰ ਨਿਭਾ ਕੇ ਔਰ ਜਦੋਂ ਮੁਕਤ ਹੋ ਜਾਂਦੇ ਨੇ, ਉਹ ਫਿਰ ਮੱਕੇ ਨੂੰ ਜਾਂਦੇ ਨੇ। ਸਤਿਗੁਰੂ ਸਵਾਮੀ ਸਰਵਣਦਾਸ ਮਹਾਰਾਜ ਜੀ ਨੇ ਕੌਮ ਦੇ ਉੱਤੇ ਵੱਡਾ ਪਰਉਪਕਾਰ ਕੀਤਾ। Dera Sachkhand ballan ਦੇ ਮਹਾਨ ਮਹਾਂਪੁਰਸ਼ਾਂ ਦੇ ਧੰਨ ਧੰਨ ਸਤਿਗੁਰੂ ਸਵਾਮੀ ਬਾਬਾ ਪਿੱਪਲਦਾਸ ਮਹਾਰਾਜ ਜੀ, ਧੰਨ ਧੰਨ ਸਤਿਗੁਰੂ ਸਵਾਮੀ ਸਰਵਣਦਾਸ ਮਹਾਰਾਜ ਜੀ, ਧੰਨ ਧੰਨ ਸਤਿਗੁਰੂ ਸਵਾਮੀ ਹਰੀਦਾਸ ਮਹਾਰਾਜ ਜੀ, ਧੰਨ ਧੰਨ ਸਤਿਗੁਰੂ ਸਵਾਮੀ ਗਰੀਬਦਾਸ ਮਹਾਰਾਜ ਜੀ, ਗੱਦੀ ਤੇ ਬਿਰਾਜਮਾਨ Ravidassia ਧਰਮ ਦੇ ਧਰਮ ਗੁਰੂ, ਸ਼ਾਂਤੀ ਦੇ ਪੁੰਜ, ਏਕਤਾ ਦੇ ਪੁਜਾਰੀ ਸਤਿਗੁਰੂ ਸਵਾਮੀ ਨਿਰੰਜਣ ਦਾਸ ਮਹਾਰਾਜ ਜੀ, ਕੌਮ ਦੇ ਅਮਰ ਸ਼ਹੀਦ ਸਤਿਗੁਰੂ ਸਵਾਮੀ ਰਾਮਾਨੰਦ ਮਹਾਰਾਜ ਜੀ, ਜਿਨ੍ਹਾਂ ਨੇ ਕੌਮ ਦੇ ਉੱਤੇ ਪਰਉਪਕਾਰ ਕੀਤਾ ਔਰ ਉਹਨਾਂ ਨੇ ਆਪਣਾ ਬਿਆਨਾ ਦੀ ਧਰਤੀ ਤੇ ਖੂਨ ਡੋਲ੍ਹ ਕੇ ਸਾਡੇ ਸਮਾਜ ਨੂੰ ਪਾਵਨ ਪਵਿੱਤਰ ਗ੍ਰੰਥ ਅੰਮ੍ਰਿਤ ਬਾਣੀ ਦਿੱਤੀ। ਔਰ ਸਾਡਾ ਸਾਰਿਆਂ ਦਾ ਅਖਲਾਕੀ ਫਰਜ਼ ਬਣਦਾ ਹੈ ਜੋ ਅਸੀਂ ਆਪਣੀਆਂ ਸਮਾਜਿਕ, ਧਾਰਮਿਕ ਜੋ ਸਾਡੀਆਂ ਰਸਮਾਂ ਨੇ ਔਰ ਅਸੀਂ ਸਤਿਗੁਰ ਮਹਾਰਾਜ ਜੀ ਨਿਰੰਜਣ ਦਾਸ ਮਹਾਰਾਜ ਜੀ ਦੇ ਜੋ ਦੱਸੇ ਹੋਏ ਆਦੇਸ਼ ਹੈ, ਉਸ ਨੂੰ ਇਨਮਿਨ ਪਾਲਣਾ ਕਰੀਏ। ਔਰ ਸਾਡਾ ਸਾਰਿਆਂ ਦਾ ਅਖਲਾਕੀ ਫਰਜ਼ ਬਣਦਾ ਹੈ ਜੋ Dera Sachkhand ballan ਦੇ ਮਹਾਨ ਮਹਾਂਪੁਰਸ਼ਾਂ ਵੱਲੋਂ ਆਦੇਸ਼ ਦਿੱਤਾ ਜਾਂਦਾ ਹੈ, ਉਹਨਾਂ ਨੂੰ ਪਾਲਣਾ ਕਰਕੇ ਆਪਣਾ ਜੀਵਨ ਸਫਲ ਕਰੀਏ ਜੀ। ਫਿਰ ਮੈਂ ਸਤਿਗੁਰੂ ਸਵਾਮੀ ਸਰਵਣਦਾਸ ਮਹਾਰਾਜ ਜੀ ਦੇ 52ਵੇਂ ਬਰਸੀ ਸਮਾਗਮ ਤੇ ਸੱਚੀ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ। ਸਾਡੇ ਨਾਲ ਸਾਡੇ ਟਰੱਸਟੀ ਸਾਹਿਬਾਨ ਬਾਬੂ ਜੀ ਤਰਸੇਮ ਲਾਲ ਸਰੋਇਆ ਜੀ, ਜਿਨ੍ਹਾਂ ਨੇ ਆਪਣੀਆਂ ਵਡਮੁੱਲੀਆਂ ਸੇਵਾਵਾਂ ਸਤਿਗੁਰੂ ਸਵਾਮੀ ਗਰੀਬਦਾਸ ਮਹਾਰਾਜ ਜੀ ਦੇ ਆਦੇਸ਼ ਅਨੁਸਾਰ ਔਰ ਰਾਮਾਨੰਦ ਮਹਾਰਾਜ ਜੀ ਦੇ ਜੋ ਆਦੇਸ਼ ਅਨੁਸਾਰ ਨਿਭਾਈਆਂ ਨੇ ਔਰ ਨਿਭਾ ਰਹੇ ਨੇ। ਔਰ ਸਾਨੂੰ ਇੱਦਾਂ ਦੇ ਜੋ ਇਨਸਾਨ ਚਾਹੀਦੇ ਨੇ ਜੋ ਆਪਣਾ ਕੀਮਤੀ ਵਕਤ ਕੱਢਦੇ ਹੋਏ, ਜੋ ਆਪਣੀਆਂ ਪਰਿਵਾਰਕ ਜ਼ਿੰਮੇਵਾਰੀਆਂ ਨਿਭਾਉਂਦੇ ਹੋਏ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਰਹਿ ਕੇ ਸੇਵਾਵਾਂ ਨਿਭਾ ਰਹੇ ਨੇ। ਔਰ ਸਾਡੇ ਸਾਰਿਆਂ ਹੀ ਟਰੱਸਟਾਂ ਦਾ ਔਰ ਸਾਰੀਆਂ ਸਭਾਵਾਂ ਦਾ ਔਰ ਜਿੰਨੇ ਵੀ ਸਾਡੇ ਨੌਜਵਾਨ ਆਗੂ ਨੇ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ, ਉਸ ਮਹਾਨ ਰਹਿਬਰ ਸਤਿਗੁਰੂ ਸਵਾਮੀ ਰਾਮਾਨੰਦ ਮਹਾਰਾਜ ਜੀ ਦਾ ਜੋ ਡੁੱਲਿਆ, ਜਦੋਂ ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ, ਉਹਨਾਂ ਮਹਾਨ ਮਹਾਂਪੁਰਸ਼ਾਂ ਦੇ ਆਦੇਸ਼ ਦੇ ਉੱਤੇ ਚੱਲ ਕੇ ਆਪਣਾ ਜੀਵਨ ਸਫਲ ਕਰੀਏ ਜੀ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਆਪ ਜੀ ਦੇ ਰਜਾ ਲੈਂਦਾ ਹਾਂ। ਜੈ ਗੁਰਦੇਵ, ਧੰਨ ਗੁਰਦੇਵ। ਔਰ ਸਮੁੱਚੀਆਂ ਸੰਗਤਾਂ ਸਤਿਗੁਰੂ ਡੇਰਾ ਸੱਚਖੰਡ ਬੱਲਾਂ ਦੇ ਨਾਮ ਲੇਵਾ ਜੋ ਸੰਗਤਾਂ ਨੇ, ਉਹ ਗੁਰੂ ਮਹਾਰਾਜ ਦੀ ਜੋ ਆਦੇਸ਼ ਅਨੁਸਾਰ ਔਰ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵੱਖ-ਵੱਖ ਪਕਵਾਨਾਂ ਰਾਹੀਂ ਛਬੀਲਾਂ, ਠੰਡੇ ਮਿੱਠੇ ਜਲ ਦੀਆਂ ਸੇਵਾਵਾਂ, ਕਿਸੇ ਨੇ ਨਾਨ ਦੀ, ਕਿਸੇ ਨੇ ਨਿੰਬੂਆਂ ਦੀ। ਔਰ ਕਿਉਂਕਿ ਅੱਜ ਸਾਨੂੰ ਮਾਣ ਮਹਿਸੂਸ ਹੁੰਦਾ ਰਵਿਦਾਸੀਆਂ ਦਾ, ਕਿਉਂਕਿ ਅੱਜ ਸਾਨੂੰ ਮਹਾਰਾਜ ਨੇ ਕੁਛ ਦੇਣ ਜੋਗੇ ਬਣਾ ਦਿੱਤਾ, ਕਿਉਂਕਿ ਸਾਡੇ ਸਮਾਜ ਤੋਂ ਜੇ ਸਾਧਨ ਹੋਣ ਤਾਂ ਅਸੀਂ ਉਹ ਦਿਨ ਦੂਰ ਨਹੀਂ ਇਸ ਮੁਲਕ ਦੇ ਰਾਜੇ ਬਣੀਏ, ਔਰ ਅਸੀਂ ਇਸ ਮੁਲਕ ਦੇ ਰਾਜੇ ਹੀ ਸਾਂ। ਔਰ ਇਹ ਜੋ ਪਰਉਪਕਾਰ ਡੇਰਾ ਸੱਚਖੰਡ ਬੱਲਾਂ ਸਾਡੇ ਸਮੁੱਚੀ ਮਾਨਵਤਾ ਤੇ Ravidassia ਕੌਮ ਤੇ ਕਰ ਰਿਹਾ ਹੈ, ਅਸੀਂ ਇਹਨਾਂ ਦੇ ਸਦਾ ਹੀ ਰਿਣੀ ਰਹਾਂਗੇ। ਇੰਨੀਆਂ ਕੁ ਬੇਨਤੀਆਂ ਕਰਦਾ ਹਾਂ, ਮੈਂ ਆਪ ਸਭ ਤੋਂ ਰਜਾ ਲੈਂਦਾ। ਔਰ ਮੀਡੀਆ 22 ਲਾਈਵ ਚੈਨਲ ਦਾ ਜੱਸੀ ਗੁੱਡੂ ਜੀ ਦਾ ਮੈਂ ਧੰਨਵਾਦ ਕਰਦਾ ਹਾਂ, ਜੋ ਇਹ ਜਿੰਨਾ ਵੀ ਜੋ ਸਾਰਾ ਇਹ ਕਾਰੋਬਾਰ ਹੈਗਾ, ਜੋ ਸਤਿਗੁਰ ਸਵਾਮੀ ਨਿਰੰਜਨ ਦਾਸ ਮਹਾਰਾਜ ਦੀ ਆਦੇਸ਼ ਅਨੁਸਾਰ ਸੰਗਤਾਂ ਨਮਨ ਕਰਨ ਆ ਰਹੀਆਂ ਡੇਰਿਆਂ ਨੂੰ, ਔਰ ਇਲੈਕਟ੍ਰੋਨਿਕ ਮੀਡੀਆ ਦਾ ਮੈਂ ਬਹੁਤ ਬਹੁਤ ਹੀ ਧੰਨਵਾਦ ਕਰਦਾ ਹਾਂ। ਜੈ ਗੁਰਦੇਵ, ਧੰਨ ਗੁਰਦੇਵ ਜੀ, ਜੈ ਸੰਤਾਂ ਦੀ, ਜੈ ਸੰਤਾਂ ਦੀ, ਜੈ ਸੰਤਾਂ ਦੀ ਜੀ।
ਸੰਗਤ ਜੀ, ਜੈ ਗੁਰਦੇਵ, ਧੰਨ ਗੁਰਦੇਵ ਜੀ। ਡੇਰਾ ਸੱਚਖੰਡ ਬੱਲਾਂ ਵਿਖੇ ਅੱਜ ਜਿਹੜੀਆਂ ਵੱਖ-ਵੱਖ ਸੇਵਾਵਾਂ ਕਮੇਟੀਆਂ ਵੱਲੋਂ ਛਬੀਲਾਂ ਲਗਾਈਆਂ ਜਾ ਰਹੀਆਂ, ਤੁਸੀਂ ਦੇਖ ਸਕਦੇ ਹੋ। ਠੰਡੇ ਮਿੱਠੇ ਜਲ ਦੀ ਛਬੀਲ ਜਿਹੜੀ ਹੈ ਵੱਲੋਂ ਸ਼੍ਰੀ ਗੁਰੂ ਰਵਿਦਾਸ ਯੂਥ ਫੈਡਰੇਸ਼ਨ ਅਤੇ ਸਮੂਹ ਸੰਗਤ ਪਿੰਡ ਬੱਲ। ਸੋ ਠੰਡੇ ਮਿੱਠੇ ਜਲ ਦੀ, ਨਿੰਬੂ ਪਾਣੀ ਦੀ ਜਿਹੜੀ ਛਬੀਲ ਲਗਾਈ ਜਾ ਰਹੀ, ਇਸ ਤਰ੍ਹਾਂ ਵੱਖ-ਵੱਖ ਕਮੇਟੀਆਂ ਵੱਲੋਂ ਛਬੀਲਾਂ ਲਗਾਈਆਂ ਜਾ ਰਹੀਆਂ। ਸਾਰਿਆਂ ਦੇ ਆਪਾਂ ਤੁਹਾਨੂੰ ਕੋਸ਼ਿਸ਼ ਕਰਾਂਗੇ ਦਿਖਾਉਣ ਦੀ। ਸੰਗਤ ਦੇਖੋ, ਲੱਖਾਂ ਦੀ ਗਿਣਤੀ ਵਿੱਚ ਗੁਰੂ ਰਵਿਦਾਸ ਨਾਮ ਲੈਵਾ ਸੰਗਤਾਂ ਪਹੁੰਚੀ। ਡੇਰਾ ਸੱਚਖੰਡ ਬੱਲਾਂ ਤੋਂ ਲਾਈਵ ਤਸਵੀਰਾਂ। ਸੰਗਤ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਡੇਰਾ ਸੱਚਖੰਡ ਬੱਲਾਂ ਤੋਂ। ਠੰਡੇ ਮਿੱਠੇ ਜਲ ਦੀ ਜਿਹੜੀ ਛਬੀਲ ਲਗਾਈ ਗਈ ਹੈ ਪਿੰਡ ਬੱਲਾਂ ਦੀ ਕਮੇਟੀ ਵੱਲੋਂ ਤੇ।